ਕੀ ਹਾਲ ਚਾਲ ਆ ਭਰਾਵੋ? ਤੇ ਅੱਜ ਫੇਰ ਪਹੁੰਚ ਗਏ ਆਪਾਂ ਬਾਈ ਲਾਡੀ ਤੇ ਬਾਈ ਸੱਤੇ ਹੋਣਾ ਕੋਲੇ, ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ। ਆਹ ਰੋਡ ਆ ਗਿਆ ਬਈ, ਇੱਧਰ ਆ ਗਿਆ ਪਟਿਆਲਾ, ਇੱਧਰ ਆ ਗਿਆ ਭਾਦਸੋਂ। ਆ ਮੇਨ ਅੱਡੇ ਦੇ ਉੱਤੇ ਭਲਵਾਨ ਟਰੈਕਟਰ ਵਾਲਿਆਂ ਦੇ ਆ ਗਏ। ਬਾਈ ਲਾਡੀ ਕੋਲੇ। ਕੀ ਹਾਲ ਆ ਬਾਈ?
ਠੀਕ ਹੈ ਜੀ।
ਅੱਜ ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਹੈਗੇ ਆਪਣੇ ਕੋਲ 20 25 ਟਰੈਕਟਰ, 25 ਟਰੈਕਟਰ ਹੈਗੇ।
25 ਟਰੈਕਟਰ ਨੇ। ਆਪਾਂ ਇਕੱਲਾ ਮਾਡਲ ਤੇ ਦੇਣ ਵਾਲਾ ਰੇਟ ਦੱਸੀ ਚੱਲੀਏ, ਕਿਉਂ ਸੱਜਣਾ ਹੈ ਵੀ ਬਹੁਤ ਘੱਟ ਮਤਲਬ ਟਾਈਮ ਲੈਂਦੇ ਨੇ।
ਬਸ ਠੀਕ।
ਆਪਾਂ ਮੌਕੇ ਟੂ the point ਗੱਲ ਕਰਦੇ।
ਟਾਈਮ ਲੈਂਦੇ ਨੇ। ਬਸ ਬਸ ਉਹੀ।
ਆ ਕਿੰਨਾ ਮਾਡਲ ਆ ਬਾਈ?
ਇਹ 22 ਮਾਡਲ ਆ ਜੀ।
2022 ਮਾਡਲ ਆ।
ਹਾਂਜੀ ਹਾਂ।
ਮੂਹਰਲੇ ਟਾਇਰ ਵੱਡੇ ਪਾਏ ਹੋਏ ਨੇ।
ਵੱਡੇ ਪਾਏ ਹੋਏ ਨੇ, ਪਿਛਲੇ ਟਾਇਰ ਨਾਲ ਦੇ ਨੇ। 1050 ਘੰਟਾ ਟਰੈਕਟਰ ਚੱਲਿਆ ਹੋਇਆ।
ਅੱਛਾ, 1050 ਘੰਟੇ ਚੱਲਿਆ ਹੋਇਆ ਹੈਗਾ।
ਪੂਰਾ ਸੋਹਣਾ ਟਰੈਕਟਰ ਹੈ, ਚੰਗਾ।
ਰੇਟ ਕੀ ਹੈ ਬਾਈ ਇਹਦਾ?
ਇਹ 7 ਲੱਖ ਰੁਪਏ ਦਾ ਦਵਾਂਗੇ।
7 ਲੱਖ ਦਾ। ਇਹ ਤੇ ਲੋਨ ਕਿੰਨੇ ਦਾ ਹੋ ਜੂ?
ਇਹ ਤੇ ਲੋਨ 6 ਲੱਖ ਦਾ ਤਾਂ ਹੋ ਜਾਊਗਾ।
6 ਲੱਖ ਦਾ, ਮਤਲਬ ਲੱਖ ਰੁਪਇਆ ਲਿਆਉਣ ਤੇ ਆ ਸਵਰਾਜ ਲਿਆਉਣ।
ਲੈ ਜਾਣ, ਸਵਰਾਜ ਲੈ ਜਾਣ।
ਠੀਕ ਹੈ, ਤੇ ਜਿਹੜਾ ਇੱਧਰ 575 ਖੜਾ ਹੈਗਾ, ਇਹ ਕਿੰਨਾ?
ਇਹ 12 ਮਾਡਲ ਆ ਜੀ।
2012 ਮਾਡਲ। ਲੋਨ ਇਹਦੇ ਤੇ ਵੀ ਹੋ ਜੂ ਨਾ ਬਾਈ?
ਲੋਨ ਇਹ ਤੇ ਵੀ ਹੋ ਜੂ, ਫਸਟ ਓਨਰ ਆ।
ਮਤਲਬ ਲੋਨ ਕਿੰਨੇ ਮਾਡਲ ਤੋਂ ਉੱਪਰ ਹੋ ਜਾਂਦਾ?
ਇਹ ਲਾ ਲਓ 12 ਕੁ ਤੋਂ ਹੀ ਸਟਾਰਟ ਹੁੰਦਾ ਜੀ।
ਅੱਛਾ, 12 ਤੋਂ ਸਟਾਰਟ ਹੋ ਜਾਂਦਾ, ਮਤਲਬ ਇਹ ਤੇ ਹੋ ਜਾਊਗਾ।
ਹੋ ਜਾਊਗਾ ਇਹ ਤੇ।
12 ਮਾਡਲ ਆ ਬਈ ਇਹ।
ਹਾਂ, 12 ਮਾਡਲ।
ਇਹਦਾ ਰੇਟ ਕੀ ਆ?
ਇਹ 3,75,000 ਦਾ।
3,75,000 ਦਾ। ਮਾਣ ਤਾਣ ਪੂਰਾ ਖੁੱਲਾ ਕਰ ਦਿਓ, ਕਿਉਂ ਮੈਂ ਅੱਜ ਖਿੱਚ ਧੂਈ ਜੀ ਤੁਹਾਡੇ ਨਾਲ ਰੇਟ ਚ ਕਰਦਾ ਨਹੀਂ, ਉਹ ਆਪੀ ਸੱਜਣ ਆ ਕੇ ਕਰ ਲੈਣਗੇ।
ਇੰਸ਼ੋਰੈਂਸ ਹੋਇਆ ਹਾਂ। ਬਾਈ ਮੈਂ ਉਸ ਹਿਸਾਬ ਨਾਲ ਹੀ ਪਹਿਲਾਂ ਸਹੀ ਦੱਸਾਂਗੇ।
ਤੇ ਜਿਹੜਾ 5310 ਖੜਾ, ਇਹ ਕਿੰਨਾ ਮਾਡਲ ਆ?
ਇਹ 18 ਮਾਡਲ ਆ।
2018 ਮਾਡਲ ਆ, ਸਾਰਾ ਟਰੈਕਟਰ ਸੀ।
ਸਾਰਾ ਓਰੀਜਨਲ, ਸਾਰਾ ਸੀਲਡ ਹੈ।
ਡਿੱਕ ਵਗੈਰਾ ਲੱਗਿਆ ਹੋਇਆ ਹੈਗਾ।
ਓਨਰ ਹੈ, ਹਾਂ।
ਮੂਹਰੇ ਵੱਡੇ ਟਾਇਰ ਪਾਏ ਹੋਏ ਨੇ।
ਵੱਡੇ ਅੱਗੇ ਨੇ, ਪਿਛਲੇ ਨਾਲ ਦੇ ਨੇ।
ਰੇਟ ਕੀ ਹੈ ਇਹਦਾ?
ਇਹ 6,75,000 ਦਾ ਦੇ ਦਾਂਗੇ।
6,75,000 ਦਾ। ਤੇ ਆ ਜਿਹੜਾ 5310 ਖੜਾ ਕਾਲੇ ਢਿੱਡ ਵਾਲਾ, 2009 ਮਾਡਲ ਆ।
ਇਹ 9 ਮਾਡਲ ਆ। ਡਿਸਟ੍ਰੀਬਿਊਟਰ ਲੱਗਿਆ ਟਰੈਕਟਰ ਦਾ, ਪੂਰਾ ਚੰਗਾ ਟਰੈਕਟਰ ਹੈ ਵੀ। ਇਹ 4 ਲੱਖ ਦਾ ਦੇਣਾ।
ਪੂਰੇ 4 ਲੱਖ ਦਾ। ਮਾਣ ਤਾਣ ਤਾਂ ਹੋ ਹੀ ਜਾਊ।
ਨਹੀਂ, ਮਾਣ ਤਾਣ ਤਾਂ ਮੈਂ ਕਰਤਾ ਪੂਰੇ 4 ਦਾ।
37 ਦੀ ਸਪੈਸ਼ਲ ਐਡੀਸ਼ਨ।
ਇਹ 17 ਮਾਡਲ ਆ।
3 ਸਪੀਡ ਹੈ, ਜੂਜੀ ਗੇਅਰ ਵਾਲਾ।
ਹਾਂ ਹਾਂ।
ਰੇਟ ਕੀ ਹੈ ਬਾਈ ਇਹਦਾ?
ਇਹਦਾ ਰੇਟ 6 ਲੱਖ ਰੁਪਿਆ।
6 ਲੱਖ ਰੁਪਿਆ। ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਹਰਿਆਣਾ।
ਐਨਓਸੀ ਮਿਲ ਜੂ?
ਐਨਓਸੀ ਮਿਲ।
ਨਾ ਕਰਵਾ ਕੇ ਦੇ ਦੋਗੇ?
ਹਾਂ ਹਾਂ।
ਤੇ ਜਿਹੜਾ 5405 ਖੜਾ, ਇਹ ਕਿੰਨਾ ਮਾਡਲ ਆ?
ਇਹ 22 ਮਾਡਲ ਹੈ।
2022 ਮਾਡਲ ਆ। ਇਹ ਚੱਲਿਆ ਕਿੰਨਾ ਕੁ ਹੋਇਆ ਬਾਈ?
ਇਹ ਚੱਲਿਆ ਹੋਇਆ 1000 ਘੰਟਾ ਚੱਲਿਆ ਹੋਇਆ।
ਫਿਰ ਤਾਂ ਚਾਰੇ ਟਾਇਰ ਨਾਲ ਦੇ ਨੇ।
ਨਾਲ ਦੇ ਨਾਲ ਦੇ। 22 ਮਾਡਲ ਆ, 23 ਦੀ ਕਾਪੀ ਆ, ਸੋਹਣਾ ਟਰੈਕਟਰ ਆ ਪੂਰਾ ਚੰਗਾ।
ਰੇਟ ਕੀ ਹੈ ਇਹਦਾ?
ਰੇਟ ਇਹਦਾ 10.25 ਲੱਖ ਰੁਪਈਆ।
ਪੂਰੇ 10 ਲੱਖ ਚ ਬਣ ਜੂ?
ਬਣ ਜੂਗਾ।
ਤੇ ਜਿਹੜਾ ਇੱਧਰ ਫਾਰਮ ਟਰੈਕ ਆਹ ਖੜਾ 60 DX।
ਇਹ 4 ਮਾਡਲ ਹੈ।
4 ਮਾਡਲ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਹਾਂਜੀ ਹਾਂ।
ਚੱਲ ਚਲਾ ਦੇ ਕਿਵੇਂ ਬਾਈ ਇਹ?
ਪੂਰਾ ਵਧੀਆ, ਸਾਰਾ ਓਰੀਜਨਲ ਟਰੈਕਟਰ ਆ, ਫਸਟ ਓਨਰ ਟਰੈਕਟਰ ਆ।
ਇਹ ਡਬਲ ਕਲੱਚ ਹੈ ਕਿ ਸਿੰਗਲ?
ਡਬਲ ਕਲੱਚ ਆ, ਰਿਵਰਸ ਪੀਟੀਓ ਆ, ਹਾਈ ਲਿਫਟ ਕਪੈਸਿਟੀ ਹੈ ਇਹਦੀ।
ਰੇਟ ਕੀ ਹੈ ਇਹਦਾ?
2.5 ਲੱਖ ਰੁਪਈਆ, 40 ਦਾ ਦੇ ਦਾਂਗੇ।
1 ਲੱਖ 2,40,000 ਦਾ।
2 ਲੱਖ।
ਤੇ ਜਿਹੜਾ ਇੱਧਰ ਖੜਾ 855 ਭਾਗਾਂ ਵਾਲਾ ਟਰੈਕਟਰ?
8 ਮਾਡਲ ਆ।
2008 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਅਗਲੇ ਤਾਂ ਹੈਗੇ 80 90 ਪੈਸੇ ਟਾਇਰ ਹੈਗੇ, ਪਿਛਲੇ ਟਾਇਰ ਅੱਧੇ ਹੈਗੇ।
ਰੇਟ ਕੀ ਆ ਹੁਣ ਇਹਦਾ?
ਰੇਟ ਇਹਦਾ 2,90,000 ਦਾ ਹੈ। ਤੇਲ ਬ੍ਰੇਕਾਂ 'ਚ ਆ, ਪੂਰਾ ਚੰਗਾ ਟਰੈਕਟਰ, ਓਰੀਜਨਲ ਟਰੈਕਟਰ।
2,90,000 ਦਾ।
ਫਸਟ ਓਨਰ ਦਾ ਟਰੈਕਟਰ ਹੈ।
ਸਪੈਸ਼ਲ ਐਡੀਸ਼ਨ ਇੱਧਰ ਫੇਰ ਆ ਗਿਆ 37 ਦੀ।
ਹਾਂ।
ਮੂਹਰੇ ਟਾਇਰ ਵੱਡੇ ਪਾਏ ਹੋਏ ਨੇ, ਘੋੜਾ ਬੰਪਰ ਲੱਗਿਆ ਹੋਇਆ, BMW ਵਾਲਿਆਂ ਦਾ ਸਿਸਟਮ ਲੱਗਿਆ ਹੋਇਆ।
ਹਾਂ।
ਮਤਲਬ ਸਾਰੀਆਂ ਸ਼ੌਂਕ ਪੂਰੇ ਕੀਤੇ ਹੋਏ ਨੇ।
ਸਾਰੀਆਂ ਚੀਜ਼ਾਂ ਹੈਗੀਆਂ ਨੇ। ਸਾਰਾ ਦੇਖਾ, ਬੰਪਰ ਲੱਗਿਆ ਹੋਇਆ ਅੰਦਰ ਆ, ਵੇਟ ਵਾਲਾ ਉਹ ਲੱਗਿਆ, ਚੁੱਲ੍ਹਾ ਵੀ ਲੱਗਿਆ।
ਚੁੱਲ੍ਹਾ ਵੇਟ ਵਾਲਾ ਲੱਗਿਆ ਹੋਇਆ ਹੈਗਾ।
ਮਾਡਲ ਕਿੰਨਾ ਬਾਈ ਇਹ?
16 ਇਹ 15 ਦਾ ਮੈਨੂਫੈਕਚਰ ਆ, 16 ਦੀ ਕਾਪੀ ਇਹਦੀ।
ਅੱਛਾ, 15 ਮਾਡਲ ਆ, 16 ਦੀ ਕਾਪੀ ਆ। ਰੇਟ ਦੱਸ ਦੇ ਹੁਣ ਇਹਦਾ ਕੀ ਆ?
ਰੇਟ ਤਾਂ 5,85,000 ਦਾ।
5,85,000 ਦਾ, ਪਟਿਆਲੇ ਦਾ ਨੰਬਰ।
ਪਟਿਆਲਾ ਨੰਬਰ।
ਤੇ ਜਿਹੜਾ ਇੱਧਰ ਖੜਾ ਹੈਗਾ 855, ਇਹ ਕਿੰਨਾ ਮਾਡਲ ਆ?
ਇਹ 15 ਮਾਡਲ ਆ, 16 ਦੀ ਕਾਪੀ ਹੈ ਇਹਦੀ।
ਅੱਛਾ, ਇਹ ਵੀ 15 ਮਾਡਲ ਆ, 16 ਦੀ ਇਹਦੀ ਕਾਪੀ ਆ।
ਹਾਂ ਹਾਂ, ਸਾਰਾ ਟਰੈਕਟਰ ਚੰਗਾ ਟਰੈਕਟਰ ਆ, ਖੁੱਲਿਆ ਨਹੀਂ ਹੈਗਾ, ਚਾਰੇ ਟਾਇਰ ਨਾਲ ਦੇ ਆ।
ਪਾਵਰ ਸਟੀਅਰਿੰਗ ਆ। ਚਾਰੇ ਟਾਇਰ ਨਾਲ ਦੇ ਆ, ਪਟਿਆਲੇ ਦਾ ਨੰਬਰ ਇਹਦਾ ਹੈਗਾ।
ਪਟਿਆਲਾ, ਹਾਂ, ਪਟਿਆਲਾ ਨੰਬਰ ਹੈ ਇਹ।
ਇਹਦਾ ਰੇਟ ਕੀ ਆ ਬਾਈ?
ਇਹ 4,75,000 ਦਾ ਹੈ।
4,75,000 ਦਾ। ਤੇ ਜਿਹੜਾ ਫੋਰਡ 3600?
ਇਹ 95 ਮਾਡਲ ਆ, 1995 ਮਾਡਲ ਆ, ਸਾਰਾ ਓਰੀਜਨਲ ਆ ਟਰੈਕਟਰ ਪੂਰਾ।
ਇਹ ਸਾਰਾ ਹੀ ਓਰੀਜਨਲ।
ਹਾਂ, ਪੂਰਾ ਚੰਗਾ ਟਰੈਕਟਰ ਹੈ ਨਾ।
ਟਾਇਰਾਂ ਦੀ ਕੰਡੀਸ਼ਨ ਵੀ ਮੂਰਲੇ ਤੇ ਵਧੀਆ, ਪਿਛਲੇ ਅੱਧਿਆਂ ਵਾਂਗੂ ਹੈ ਨਾ?
ਹਾਂ, ਵਧੀਆ ਕੰਡੀਸ਼ਨ ਆ। ਅੱਧੇ, ਹਾਂ, ਥੋੜੇ ਘੱਟ ਨੇ ਅੱਧਿਆਂ ਤੋਂ।
ਅੱਛਾ, ਅੱਧਿਆਂ ਤੋਂ ਘੱਟ ਨੇ। ਇਹਦਾ ਰੇਟ ਦੱਸ ਦੇ ਬਾਈ।
ਰੇਟ ਇਹ 1,80,000 ਦਾ ਦੇ ਦਾਂਗੇ, ਬੰਪਰ ਲਾ ਕੇ ਦੇ ਦਾਂਗੇ।
ਅੱਛਾ, ਮੂਰੇ ਬੰਪਰ ਲਾ ਕੇ ਦੇ ਦੂੰਗੇ 1,80,000 ਚ।
ਹਾਂ ਹਾਂ, ਹਾਂਜੀ ਹਾਂ।
ਤੇ ਜਿਹੜਾ 475 ਖੜਾ ਹੈਗਾ ਮਹਿੰਦਰਾ?
ਇਹ 1995 ਮਾਡਲ ਆ।
1995 ਮਾਡਲ ਆ, ਇਹ ਵੀ ਬਾਈ ਸਾਰਾ ਓਰੀਜਨਲ?
ਸਾਰਾ ਆਹ ਹੋਇਆ ਅੱਗੋਂ ਇਹਦਾ।
ਅੱਛਾ, ਇਕੱਲਾ ਉੱਪਰੋਂ ਇੱਥੋਂ ਹੋਇਆ ਹੋਇਆ ਅੱਗੇ ਆਹ।
ਹਾਂ, ਟਾਇਰ ਵਧੀਆ ਨੇ ਇਹਦੇ।
ਟਾਇਰ ਇਹਦੇ ਵਧੀਆ ਨੇ। ਇਹਦਾ ਰੇਟ ਕੀ ਆ?
1,70,000 ਦਾ ਦੇ ਦਾਂਗੇ।
1,70,000 ਦਾ। ਤੇ ਜਿਹੜਾ ਫਾਰਮ ਟਰੈਕ 50 ਖੜਾ ਹੈਗਾ?
ਮਾਡਲ 1997 ਆ, ਟਰੈਕਟਰ ਸਾਰਾ ਓਰੀਜਨਲ ਆ ਪੂਰੇ।
ਸਾਰਾ ਓਰੀਜਨਲ।
ਹਾਂ, ਪੂਰੇ ਲੱਖ ਰੁਪਏ ਦਾ ਟਰੈਕਟਰ ਕਹਿੰਦੇ ਆ ਇਹ ਆਪਾਂ।
ਲੱਖ ਚ ਡਿਸਕਾਊਂਟ ਤਾਂ ਕਰਦੇ।
ਕਰ ਦਾਂਗੇ, 90,000 ਦਾ ਟਰੈਕਟਰ ਦੇ ਦਾਂਗੇ।
ਚਲੋ 90,000 ਦਾ ਇਹ ਲੈ ਜਿਓ।
ਹਾਂ,
ਤੇ ਜਿਹੜਾ ਇੱਧਰ ਖੜਾ 50 50 ਡੀ, ਇਹ 12 ਮਾਡਲ ਆ, PV 65 Mohali ਦਾ ਨੰਬਰ ਆ।
ਇਹ ਹੈਗਾ 12 ਮਾਡਲ। ਹਾਂ ਹਾਂ ਹਾਂ, ਸੈਕਿੰਡ ਓਨਰ ਆ ਟਰੈਕਟਰ, ਚੰਗਾ ਟਰੈਕਟਰ ਆ। ਬਾਡੀ ਦਾ ਹੈਗਾ ਓਰੀਜਨਲ ਆ, ਸ਼ੋਅ ਦੀ ਥੋੜੀ ਮੋਟੀ ਟੱਚਿੰਗ ਹੋਈ ਹੋਈ ਆ ਟਰੈਕਟਰ ਦੀ।
ਅੱਛਾ, 100 ਦੀ ਹੋਈ ਹੋਈ ਆ।
ਹਾਂ, ਟਾਇਰ ਵੀ ਪੂਰੇ ਚਾਰੇ 90 ਪੈਸੇ ਟਾਇਰ ਨੇ ਚੰਗੇ।
ਰੇਟ ਦੱਸ ਦੇ ਫਿਰ ਹੁਣ ਇਹਦਾ।
ਰੇਟ ਇਹਦਾ 3,75,000 ਕਹਿੰਦੇ ਆ, ਬਾਕੀ ਮਾਣ ਤਾਣ ਕਰ ਦਾਂਗੇ।
ਮਾਨ ਤਾਨ ਹੋ ਜਾਊਗਾ। ਤੇ ਜਿਹੜਾ ਆਹ ਖੜਾ ਹੈਗਾ 5310 ਕਾਲੇ ਢਿੱਡ ਵਾਲਾ?
ਇਹ 10 ਮਾਡਲ ਆ।
10 ਮਾਡਲ ਆ, ਇਹ ਟੌਪ ਮਾਡਲ ਆ ਬਈ ਇਹ?
ਹਾਂ ਹਾਂ, ਟੌਪ ਮਾਡਲ ਹੈ ਇਹਨੂੰ।
ਇਹ ਓਰੀਜਨਲ ਆ ਸਾਰਾ?
ਸਾਰਾ ਓਰੀਜਨਲ ਹੈ।
ਇਹਦਾ ਰੇਟ ਕੀ ਆ?
ਇਹ ਰੇਟ ਤਾਂ ਇਹਦਾ 4,80,000 85,000 ਕਰੀ ਜਾਂਦੇ ਆ, ਦੇਣ ਵਾਲਾ 4.5 ਲੱਖ ਦਾ ਦੇ ਦਾਂਗੇ।
ਦੇਣ ਵਾਲਾ ਦੱਸ ਲਾਸਟ। 4.5 ਲੱਖ ਦਾ ਬਣ ਜੂ 5310। ਤੇ ਆ ਜਿਹੜਾ ਫਾਰਮ ਟਰੈਕ 60 ਖੜਾ ਹੈਗਾ?
ਇਹ 1997 ਮਾਡਲ ਆ।
1997 ਮਾਡਲ ਆ। ਇਹ ਤਾਂ ਬਾਈ ਹੋਇਆ ਹੋਇਆ ਹੈ ਨਾ?
ਪੇਂਟ ਹੋਇਆ ਵਾ, ਆਪਾਂ ਫੁੱਲ ਤਸੱਲੀ ਆ ਟਰੈਕਟਰ ਦੀ, ਇੰਜਣ ਗੇਅਰ ਦਾ ਪੂਰਾ ਵਧੀਆ।
ਅੱਛਾ, ਇੰਜਨ ਗੇਅਰ ਦਾ ਪੂਰਾ ਵਧੀਆ। ਇਹਦਾ ਹੁਣ ਰੇਟ ਕੀ ਆ?
1,30,000 ਦਾ ਦੇ ਦਾਂਗੇ।
1,30,000 ਦਾ।
ਹਾਂ,
ਤੇ ਜਿਹੜਾ ਇੱਧਰ ਖੜਾ ਹੈਗਾ 265?
ਇਹ 1998 ਮਾਡਲ ਆ।
1998 ਮਾਡਲ।
ਹਾਂ, ਟਾਇਰ ਚਾਰੇ ਨਵਿਆਂ ਵਰਗੇ ਆ, ਇੰਜਣ ਗੇਅਰ ਦੇ ਪੂਰੇ ਪੈਸੇ ਲੱਗੇ ਆ, ਪੂਰਾ ਵਧੀਆ ਕੰਮ ਹੋਇਆ ਟਰੈਕਟਰ ਦਾ। ਬੰਪਰ ਹੈਵੀ ਆ, ਹੁੱਕ ਹੱਕ ਪੂਰੀ ਹੈਵੀ ਲੱਗੀ ਹੋਈ ਟਰੈਕਟਰ ਤੇ।
ਬੈਟਰੀ ਵੀ ਆਹ।
ਹਾਂ, ਥੋੜੀ ਜਿਹੀ ਕੰਡੀਸ਼ਨ ਉਹਦੀ ਘੱਟ ਆ, ਪਰ ਉਹ ਟਰੈਕਟਰ ਚੰਗਾ ਪੂਰਾ।
ਊਂ ਟਰੈਕਟਰ ਚੰਗਾ। ਰੇਟ ਕੀ ਆ ਬਈ ਇਹ?
ਇਹ 1,30,000 ਦਾ ਕਹਿੰਦੇ, ਸਵਾ ਦਾ ਟਰੈਕਟਰ ਦੇ ਦਾਂਗੇ।
ਅੱਛਾ, 1.25 ਲੱਖ ਦਾ। ਤੇ ਜਿਹੜਾ ਇੱਧਰ ਖੜਾ ਫਾਰਮ ਟਰੈਕ 60?
ਇਹ 2011 ਮਾਡਲ ਆ।
ਮੂਰਲੇ ਟਾਇਰ ਤਾਂ ਜਮੀ ਨਵੇਂ।
2011 ਦੀ ਕਾਪੀ ਦੀ, 10 ਮਾਡਲ ਆ ਉਹਨੇ ਦੀ।
ਅੱਛਾ, 10 ਮਾਡਲ ਆ, 2011 ਦੀ ਕਾਪੀ, ਮੂਰਲੇ ਟਾਇਰ ਤਾਂ ਜਮੀ ਨਵੇਂ, ਪਾਵਰ ਸਟੀਅਰਿੰਗ।
ਜਮੇ ਨਵੇਂ ਨੇ। ਹਾਂ, ਪਿਛਲੇ ਟਾਇਰ ਨਾਲ ਦੇ ਟਰੈਕਟਰ ਦੇ, 3200 ਘੰਟਾ ਟਰੈਕਟਰ ਚੱਲਿਆ।
ਅੱਛਾ, ਪਿਛਲੇ ਟਾਇਰ 3200 ਘੰਟੇ ਚੱਲਿਆ ਹੋਇਆ।
ਹਾਂ, ਸਾਰਾ ਫਸਟ ਓਨਰ ਆ।
ਰੇਟ ਕੀ ਆ ਬਈ ਇਹਦਾ?
ਇਹ 3,35,000 ਦਾ ਟਰੈਕਟਰ ਹੈ।
3,35,000 ਦਾ। ਤੇ ਲਓ ਵੀ ਸੱਜਣੋ, ਜੇ ਕਿਸੇ ਨੇ ਟਰਾਲੀਆਂ ਲੈਣੀਆਂ ਨੇ, ਹੁਣ ਤੁਹਾਨੂੰ ਟਰਾਲੀਆਂ ਦੱਸਣ ਲੱਗੇ ਆ। ਤੇ ਬਈ ਇੱਧਰ ਆ ਕਿਹੜਾ ਟਰੈਕਟਰ ਖੜਾ ਹੈਗਾ 275?
275, 1980 ਮਾਡਲ, 80,000 ਦਾ ਹੀ ਦੇ ਦਾਂਗੇ।
ਲੈ 1980 ਤੇ 80,000 ਦਾ ਹੀ ਦੇ ਦਾਂਗੇ।
80,000 ਦਾ ਹੀ ਦੇ ਦਾਂਗੇ।
ਤੇ ਜਿਹੜਾ ਇੱਧਰ ਖੜਾ ਹੈਗਾ ਫਾਰਮ ਟਰੈਕ 60?
ਇਹ 2006 ਮਾਡਲ ਆ।
2006 ਮਾਡਲ ਆ, ਟਾਇਰਾਂ
ਟਾਇਰ ਚਾਰੇ ਚੌਕੜਾ ਹੀ ਨਵਿਆਂ ਵਰਗਾ, ਇੰਜਨ ਗੇਅਰ ਦਾ ਫੁੱਲ ਤਸੱਲੀ ਆ ਟਰੈਕਟਰ ਦੀ ਐਨ।
ਚੌਕੜਾ।
ਇੰਜਨ ਉਂਜਣ ਦਾ ਪੂਰਾ ਕੰਮ ਹੋਇਆ ਵਾ, ਇੰਜਨ ਹੈ ਹੋਇਆ ਹੁੰਦਾ ਜਿਹਦਾ ਨਿਸ਼ਾਨੀ ਹੁੰਦੀ ਆ, ਲਾਈ ਹੁੰਦੀ ਆ ਮਿਸਤਰੀ ਦੀ।
ਅੱਛਾ, ਰੇਟ ਕੀ ਹੈ ਇਹਦਾ?
ਰਿਵਰਸ ਪੀਟੀਓ ਆ, ਹਾਈ ਲਿਫਟ ਦੀ ਕਪੈਸਿਟੀ ਹੈ ਇਹਦੀ। ਇਹਦਾ 1,80,000 ਦਾ ਟਰੈਕਟਰ ਦੇ ਦਾਂਗੇ।
ਰੇਟ ਦਾ
ਥੋੜਾ ਬਾਹਰ ਖੜਿਆ ਹੋਇਆ ਟਰੈਕਟਰ, ਰਿਮ ਰੁਮ ਦੇਖ ਲਓ ਸਾਰੇ ਓਰੀਜਨਲ ਨੇ ਹਨਾ।
1 ਲੱਖ। ਹਾਂ ਬਈ ਯਾਰ, ਰਿਮ ਚੈੱਕ ਕਰਾਇਓ।
ਹਾਂ, ਰੰਗ ਦੇਖੋ।
ਤੇ ਆਹ ਟਰਾਲੀਆਂ, ਉਹਦਾ ਸਾਈਜ਼ ਕੀ ਆ ਬਈ?
ਉਹ 14 7 ਦੀ ਆ,
14 7 ਆ। ਕਿਹੜੇ ਮਾਲ ਚ ਤਿਆਰ ਹੋਈ ਹੋਈ ਆ?
ਸੇਲ ਦਾ ਮਾਲ ਆ।
ਅੱਛਾ, ਟਾਟਾ ਸੇਲ ਦਾ ਮਾਲ ਆ। ਉਹਦਾ ਰੇਟ ਕੀ ਆ?
ਹਾਂ, ਉਹ 2,85,000 ਦੀ ਦੇ ਦਾਂਗੇ।
2,85,000 ਦੀ। ਤੇ ਜਿਹੜੀ ਆ ਇੱਧਰ ਖੜੀ ਆ ਇਹਦਾ?
ਇਹ 16 7 ਆ, ਡਬਲ ਜੈਕ ਹੈ ਇਹ ਵੀ।
ਅੱਛਾ, ਡਬਲ ਜੈਕ ਹੈ।
ਉਹ ਵੀ 14 ਵੀ ਡਬਲ ਜੈਕ ਆ।
ਅੱਛਾ, ਡਬਲ ਜੈਕ ਨੇ।
ਹਾਂ, ਰੇਲ ਦਾ ਹਿੱਸਾ, ਪੂਰੀ ਨਿੱਗਰ ਟਰਾਲੀ ਹੈ ਜੀ, ਟਾਟਾ ਦਾ ਲੋਹਾ ਸਾਰਾ ਇਹਨੂੰ।
ਇਹ ਵੀ ਟਾਟਾ ਸੇਲ ਦਾ, ਮਤਲਬ ਇਹ ਰੰਗ ਹੋਣ ਵਾਲੀ ਹੈ।
ਹਾਂ, 33। ਹਾਂ, ਰੰਗ ਕਰਾ ਕੇ ਦੇਵਾਂਗੇ, ਜਿਹੜਾ ਰੰਗ ਕਹੂਗਾ ਅਗਲਾ ਉਹ ਚੁਆਇਸ ਦਾ ਰੰਗ ਕਰਾ ਦਾਂਗੇ।
ਅਗਲੇ ਦੀ ਚੁਆਇਸ ਹੈ ਵੀ ਜਿਹੜਾ ਰੰਗ ਆ ਟਰਾਲੀ ਤੇ ਕਰਾਉਣਾ।
ਹਾਂ ਹਾਂ, ਇਹ 3.5 ਲੱਖ ਦੀ ਟਰਾਲੀ ਦੇਵਾਂਗੇ।
ਇਹਦਾ ਰੇਟ ਕੀ ਆ? 3.5 ਲੱਖ ਰੁਪਏ ਦੀ। ਤੇ
ਇੱਕ 18 ਫੁੱਟੀ ਆ ਆਪਣੇ ਕੋਲ, 40 ਕੁਇੰਟਲ ਦੀ ਟਰਾਲੀ ਆ, ਫੁੱਲ ਹੈਵੀ।
ਕਿੰਨਾਂ ਦੀ ਬਣੀ ਹੋਈ ਆ ਉਹ?
ਉਹ ਉਰੇ ਸਾਡੇ ਲਵੇ ਆ ਮਠਾੜੂਆਂ ਦੀ ਬਣੀ ਹੋਈ ਆ।
ਅੱਛਾ, ਮਠਾੜੂ ਵਾਲਿਆਂ ਦੀ ਬਣੀ ਹੋਈ ਆ। ਉਹਦਾ ਰੇਟ ਕੀ ਆ?
ਹਾਂ ਹਾਂ ਹਾਂ, ਉਹ 5 ਲੱਖ ਰੁਪਏ ਦੀ ਦੇਵਾਂਗੇ।
ਪੂਰੇ 5 ਲੱਖ ਰੁਪਏ ਦੀ।
ਹੂੰ ਮਾੜਾ ਮੋਟਾ ਕਰ ਲਾਂਗੇ, ਜਣੀ ਫੁੱਲ ਹੈਵੀ ਟਰਾਲੀ ਆ, ਟਾਇਰਾਂ ਟੂਰਾਂ ਦੀ ਕਿਸੇ ਚੀਜ਼ ਦੀ ਕਮੀ ਨਹੀਂ।
ਹਲਕਾ ਫੁਲਕਾ ਮਾਨਤਾਨ ਹੋ ਜੂ। ਲਓ ਵੀ ਸੱਜਣੋ, ਆਜੋ ਕਿਰਾਂ ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ ਤੇ। ਬਾਈ ਲਾਡੀ ਦਾ ਤੇ ਬਾਈ ਸੱਤੇ ਹੁਣਾਂ ਦਾ ਨੰਬਰ ਆ ਜਿਹੜਾ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।